ਬਰਾੜ ਸਾਹਿਬ ਟੱਕਰੇ ਨੇ। ਬਰਾੜ ਸਾਹਿਬ, ਇੰਨੀ ਅੱਗ ਅੱਗ ਕਦੋਂ ਕਰਦੇ ਫਿਰਦੇ ਹੋ? ਅੱਛਾ, ਮੈਨੂੰ ਇੱਕ ਗੱਲ ਹੋਰ ਸਮਝ ਨਹੀਂ ਆਉਂਦੀ ਯਾਰ, Frooti ਤੇ Maaza 'ਚ ਕੀ ਫਰਕ ਹੁੰਦਾ? Frooti ਤੇ Maaza 'ਚ।
ਉਹ Frooti ਹੁੰਦੀ ਆ, Maaza ਹੁੰਦਾ।
आप कहाँ थे ज्ञानी बाबा?
ਟਾਈਮ ਨਾਲ ਹੀ ਨਾ ਗਰਮੀ ਹੋ ਜਾਂਦੀ ਹੈ। ਹਜੇ ਟਾਈਮ ਕੁਝ ਵੀ ਨਹੀਂ ਹੋਇਆ, 8-9 ਵਜੇ ਆ। ਕਿੰਨੀ ਏਜ ਆ ਤੁਹਾਡੀ ਜੀ?
ਮੇਰੀ 12 ਸਾਲ।
12 ਸਾਲ, 12 ਤੇ 6, 6 ਸਾਲਾਂ ਬਾਅਦ ਤੁਹਾਨੂੰ ਅਸੀਂ ਵਿਆਹ ਦਿਆਂਗੇ, ਕੋਈ ਇਤਰਾਜ਼ ਤਾਂ ਨਹੀਂ?
ਪਹਿਲਾਂ ਤੁਹਾਡਾ ਹੋਊ।
ਆਹਾ, ਬਹੁਤ ਚੰਗਾ ਨਾ ਮੈਂ।
ਕਾਰਾਂ ਤੇ ਵੀ ਆਏ ਹੋ ਵੀ। ਤੁਹਾਡੇ ਪਿੰਡ ਦੇ ਪਲੇਅਰ ਤਾਂ ਬੜੇ ਅਮੀਰ ਆ। ਨਹਿਰ ਟੁੱਟ ਗਈ ਸੀ, ਜਿਵੇਂ ਕਿ ਤੁਸੀਂ ਪਿਛਲੇ ਬਲੌਗ 'ਚ ਵੇਖਿਆ ਹੋਣਾ ਹੈ। ਇਸੇ ਸਕੂਲ 'ਚ ਮੈਂ ਪੜ੍ਹਿਆ, ਇਸੇ ਮੇਰੇ ਮਾਮੇ ਵਰਗੇ ਪੜ੍ਹੇ ਆ, ਇਸੇ ਮੇਰੀ ਮੰਮੀ ਪੜ੍ਹੀ ਹੈ। ਸਭ ਤੋਂ ਵੱਡੀ ਗੱਲ, ਇੱਕੋ ਮਤਲਬ ਸਰ ਤੋਂ ਪੜ੍ਹੇ ਆ, ਬਸੰਤ ਮਾਸਟਰ ਜੀ, ਉਹ ਪ੍ਰਿੰਸੀਪਲ ਵੀ ਰਹੇ ਇੱਥੋਂ ਦੇ। ਬਰਾੜ ਸਾਹਿਬ ਦੇਖ ਰਹੇ ਨੇ ਜੀ ਮੂਵੀ ਗਰਮੀ ਦੇ ਵਿੱਚ। ਏਸੀ ਛੱਡ ਰੱਖਿਆ ਬਰਾੜ ਸਾਹਿਬ ਨੇ 16 ਤੇ। ਕੀ ਰੇਟ ਚੱਲੀ ਜਾਂਦਾ ਸੋਨੇ ਦਾ? ਲੱਖ ਨੂੰ। ਕਿਆ ਖੂਬਸੂਰਤ ਨਜ਼ਾਰਾ ਭੀਟੀ ਵਾਲੇ ਪਿੰਡ 'ਚ ਵੇਖੋ ਤੁਸੀਂ, ਪਿੰਡ ਦੇ ਵਿੱਚ ਦੀ ਨਹਿਰ ਲੰਘਦੀ ਹੈ। ਵੇਖੋ ਸਾਰਾ ਸੁੰਨਾ ਪਿਆ ਹੈ। ਤੇ ਕਿਸੇ ਟਾਈਮ ਇਸੇ ਪਿੰਡ ਦੀਆਂ ਗਲੀਆਂ 'ਚ ਬਹੁਤ ਰੌਣਕ ਮੇਲਾ ਹੁੰਦਾ ਸੀ। ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਭੀਟੀ ਵਾਲੇ ਤੇ ਨਹਿਰ 'ਚ ਪਾਣੀ ਆ ਹੀ ਗਿਆ। ਨਹਿਰ ਟੁੱਟ ਗਈ ਸੀ, ਜਿਵੇਂ ਕਿ ਤੁਸੀਂ ਪਿਛਲੇ ਬਲੌਗ 'ਚ ਵੇਖਿਆ ਹੋਣਾ ਹੈ, ਪਰ ਬੜੀ ਜਲਦੀ ਠੀਕ ਕੀਤੀ ਤੇ ਇਹਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਝੋਨਾ ਲੱਗ ਰਿਹਾ ਆਸੇ-ਪਾਸੇ ਤੇ ਨਹਿਰੀ ਪਾਣੀ ਹੋਣਾ ਬਹੁਤ ਜ਼ਰੂਰੀ ਹੈ। ਕਿਆ ਖੂਬਸੂਰਤ ਨਜ਼ਾਰਾ ਭੀਟੀ ਵਾਲੇ ਪਿੰਡ 'ਚ ਵੇਖੋ ਤੁਸੀਂ, ਪਿੰਡ ਦੇ ਵਿੱਚ ਦੀ ਨਹਿਰ ਲੰਘਦੀ ਹੈ। ਕਾਰਨ ਪਾਣੀ ਵੀ ਚੰਗਾ ਆਈ ਜਾਂਦਾ, ਪਹਿਲਾਂ ਤਾਂ ਚਾਹ ਵਰਗਾ, ਹੁਣ ਪਾਣੀ ਵਧੀਆ। ਮੈਂ ਤੇ ਬੁੱਗ ਗਿਆ ਇਸ ਆਪਣੇ ਸਕੂਲ ਦੇ ਗਰਾਊਂਡ 'ਚ ਪਲੇਅਰਾਂ ਨੂੰ ਮਿਲਣ, ਪਰ ਪਲੇਅਰ ਹੁਣ ਇੱਥੇ ਆਉਂਦੇ ਘੱਟ ਆ, ਇੱਕ ਆਉਂਦੇ ਲੇਟ ਆ। ਬਾਕੀ ਆਹ ਬੜੀਆਂ ਸੋਹਣੀਆਂ ਲਾਈਆਂ ਦੇਖੋ ਤੁਸੀਂ, ਛਾਂ, ਭਾਵੇਂ ਬੰਦਾ ਦੁਪਹਿਰੇ ਮੰਜਾ ਡਾਹ ਕੇ ਬਹਿ ਜੇ ਵਿੱਚ, ਫੁੱਲ ਨਜ਼ਾਰਾ ਹੈ। ਆ ਗਏ ਪਲੇਅਰ। ਵਾਹ ਵੀ ਵਾਹ, ਕਾਰਾਂ ਤੇ ਵੀ ਆਏ ਬਈ। ਤੁਹਾਡੇ ਪਿੰਡ ਦੇ ਪਲੇਅਰ ਤਾਂ ਬੜੇ ਅਮੀਰ ਆ।
ਇਸ ਸਕੂਲ 'ਚ ਮੇਰੇ ਪੇਪਰ ਹੋਏ ਸੀ 10ਵੀਂ ਤੇ 12ਵੀਂ ਦੇ। ਬੜੀਆਂ ਯਾਦਾਂ ਜੁੜ ਗਈਆਂ। ਇਸੇ ਸਕੂਲ 'ਚ ਮੈਂ ਪੜ੍ਹਿਆ, ਇਸੇ ਮੇਰੇ ਮਾਮੇ ਵਰਗੇ ਪੜ੍ਹੇ ਆ, ਇਸੇ ਮੇਰੀ ਮੰਮੀ ਪੜ੍ਹੀ ਹੈ। ਸਭ ਤੋਂ ਵੱਡੀ ਗੱਲ, ਇੱਕੋ ਮਤਲਬ ਸਰ ਤੋਂ ਪੜ੍ਹੇ ਆ, ਬਸੰਤ ਮਾਸਟਰ ਜੀ। ਉਹ ਪ੍ਰਿੰਸੀਪਲ ਵੀ ਰਹੇ ਇੱਥੋਂ ਦੇ। ਤੇ ਮੇਰੇ ਇੱਥੇ ਲੱਗਣ ਦਾ ਕਾਰਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ।
The next day.
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਲਓ ਜੀ, ਸਵੇਰ ਸਵੇਰ ਹੋ ਚੁੱਕੀ ਹੈ ਮੇਰੇ ਪਿੰਡ ਨਾਨਕੇ ਦੀ। ਟਾਈਮ ਨਾਲ ਹੀ ਨਾ ਗਰਮੀ ਹੋ ਜਾਂਦੀ ਹੈ। ਹਜੇ ਟਾਈਮ ਕੁਛ ਵੀ ਨਹੀਂ ਹੋਇਆ, 8-9 ਵਜੇ ਆ। ਉਹ ਵੈਸੇ ਦੱਸੀ ਤੇ ਆਂਦੇ ਅੱਜ ਮੀਂਹ ਆਊਗਾ, ਬਾਕੀ ਵੇਖੋ ਕੀ ਬਣਦਾ। ਲੈ ਬਰਾੜ ਸਾਹਿਬ, ਤੁਹਾਨੂੰ ਦਰਸ਼ਨ ਕਰਾ ਦਈਏ ਘਰ ਦੇ। ਪਿੰਡ ਭੀਟੀ ਵਾਲਾ ਗੁਰੂ ਘਰ ਦਿਖਦਾ ਇੱਥੋਂ ਕਿ ਨਹੀਂ? ਕੋਠੀਆਂ ਲਿਆ ਗਈਆਂ, ਥੋੜਾ ਜਿਹਾ ਦਿਖਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਚੱਲਦੇ ਹਾਂ ਥੱਲੇ ਜੀ, ਕਰਦੇ ਹਾਂ ਬਰਾੜ ਸਾਹਿਬ ਨਾਲ ਗੱਲਬਾਤ, ਕਿਆ ਕਰ ਰਹੇ ਆ, ਕਿਆ ਨਹੀਂ ਕਰ ਰਹੇ। ਬਰਾੜ ਸਾਹਿਬ ਦੇਖ ਰਹੇ ਨੇ ਜੀ ਮੂਵੀ ਗਰਮੀ ਦੇ ਵਿੱਚ। ਏਸੀ ਛੱਡ ਰੱਖਿਆ ਬਰਾੜ ਸਾਹਿਬ ਨੇ 16 ਤੇ, ਨਹੀਂ ਨਹੀਂ, 27 ਤੇ। ਬਰਾੜ ਸਾਹਿਬ ਨੇ ਲਾ ਰੱਖੀ ਹੈ ਜੀ ਘੋੜਿਆਂ ਦੀ ਫੋਟੋ। ਵਾਹ ਜੀ ਵਾਹ। ਚੱਲ ਬਰਾੜ ਸਾਹਿਬ, ਤੂੰ ਕਰ ਰੈਸਟ, ਆਉਣਾ ਮੈਂ ਚੰਗਾ। ਮੈਂ ਜਾਣਾ ਦੂਜੇ ਘਰੇ। ਗਰਮੀ ਬਹੁਤ ਹੈ ਜੀ। ਆਦੇ ਅਸੀਂ ਮੀਂਹ ਆਊਗਾ, ਪਰ ਕੁਛ ਨਹੀਂ ਆਇਆ। ਟੈਂਪਰੇਚਰ ਦਿਖਾ ਰਿਹਾ ਜੀ ਅੱਜ ਦਾ। ਇਹ ਤੋਂ ਪਹਿਲਾਂ ਵੇਖਿਆ ਜਾਂਦਾ ਹੈ ਜ਼ਿਆਦਾ ਹੋਵੇ, ਉਦੋਂ ਦਿਖਾਈ ਜਾਂਦਾ ਸੀ 37-38 ਡਿਗਰੀ। ਤੇ ਜੇ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਨੂੰ ਦੱਸ ਰਿਹਾ ਜੀ 36 ਡਿਗਰੀ, ਪਰਸੋਂ ਦੱਸ ਰਿਹਾ ਜੀ 33 ਡਿਗਰੀ, ਉਹ ਤੋਂ ਬਾਅਦ 32 ਡਿਗਰੀ 3-4 ਦਿਨ। ਟੈਂਪਰੇਚਰ ਦੇ ਹਿਸਾਬ ਨਾਲ ਤਾਂ ਕੰਮ ਮਤਲਬ ਠੀਕ ਰਹੂਗਾ। ਹੁਣ ਵੇਖੋ, ਇੱਕ ਹੁੰਮਸ ਜਿਹੀ ਹੋਣ ਲੱਗ ਜੇ ਨਾ ਜਦੋਂ, ਤੇ ਉਦੋਂ ਵੀ ਬਹੁਤ ਬੁਰਾ ਹਾਲ ਹੋ ਜਾਂਦਾ। ਵੇਖੋ, ਸਾਰਾ ਸੁੰਨਾ ਪਿਆ। ਤੇ ਕਿਸੇ ਟਾਈਮ ਇਸੇ ਪਿੰਡ ਦੀਆਂ ਗਲੀਆਂ 'ਚ ਬਹੁਤ ਰੌਣਕ ਮੇਲਾ ਹੁੰਦਾ ਸੀ, ਬਹੁਤ ਜ਼ਿਆਦਾ। ਸਾਰਾ ਦਿਨ ਖੇਡੀ ਜਾਂਦੇ ਰਹਿੰਦੇ। ਨਾਨਕਿਆਂ ਦਾ ਚਾਅ ਕਿਹਨੂੰ ਨਹੀਂ ਹੁੰਦਾ। ਪਹਿਲਾਂ ਤਾਂ ਨਾਲ ਮੈਂ ਇੱਕ ਫੋਟੋ ਪਾਉਂਗਾ, ਜਿਹੜੀ ਮੇਰੀ ਫੋਟੋ ਖਿੱਚੀ ਐਸ ਘਰੇ ਖਿੱਚੀ ਸੀ। ਪਹਿਲਾਂ ਇਹ ਪੁਰਾਣਾ ਘਰ ਹੁੰਦਾ ਸੀ, ਉਦੋਂ ਬਾਅਦ ਅਸੀਂ ਦੋ ਤਿੰਨ ਵਾਰੀ ਵੇਚ ਕੇ ਕਿਸੇ ਹੋਰ ਨੇ ਲੈ ਲਿਆ ਐਸ ਘਰੇ। ਫਿਰ ਗਏ ਅਸੀਂ ਐਸ ਘਰੇ। ਤੇ ਐਂ ਹੁੰਦਾ ਸਮਾਂ ਬਸ ਬਹੁਤ ਛੇਤੀ ਲੰਘ ਜਾਂਦਾ। ਸਾਰਾ ਦਿਨ ਉਦੋਂ ਇੱਥੇ ਬੈਠੇ ਰਹਿੰਦੇ, ਇੱਥੇ ਕੰਧ ਹੁੰਦੀ ਸੀ। ਤੇ ਹੁਣ ਤਾਂ ਚਲੋ ਦੁਕਾਨਾਂ ਦੁਕੂਨਾਂ ਪੈ ਗਈਆਂ। ਬਹੁਤ ਵਧੀਆ ਮਾਹੌਲ ਹੁੰਦਾ ਸੀ। ਅਸਲ ਐਂ ਉਦੋਂ ਬਾਹਰ ਬੂਰ ਘੱਟ ਗਏ ਹੁੰਦੇ ਸੀ, ਸਾਰੇ ਇੱਕ ਦੂਜੇ ਵਿੱਚ ਵੱਜਦੇ ਫਿਰਦੇ ਹੁੰਦੇ ਸੀ। ਸਭ ਤੋਂ ਵੱਡਾ ਕਾਰਨ ਜੇ ਮੈਂ ਮੰਨਦਾ, ਮੈਂ ਤਾਂ ਇਹ ਗੱਲ ਮੰਨਦਾ ਵੀ ਉਦੋਂ ਮੋਬਾਇਲ ਨਹੀਂ ਹੁੰਦੇ ਸੀ। ਤੇ ਜਦੋਂ ਆਏ ਆ, ਉਦੋਂ ਅਸੀਂ ਹੁੰਦੇ ਸੀ 10ਵੀਂ 'ਚ ਜਾਂ 8ਵੀਂ 'ਚ ਲਾ ਲਓ, ਨੋਕੀਆ ਦੇ ਆਏ ਸੀ, ਉਹ ਬੜੇ ਮਹਿੰਗੇ ਹੁੰਦੇ ਸੀ ਤੇ ਨੈੱਟ ਨਹੀਂ ਚੱਲਦਾ ਹੁੰਦਾ ਸੀ। ਹੁਣ ਤਾਂ ਬੰਦਾ ਇੱਕ ਵਾਰੀ ਕੋਈ ਰੀਲ ਜਿਹੀ ਵੇਖਣ ਲੱਗ ਜੇ ਤਾਂ ਐਂ ਨਹੀਂ ਪਤਾ ਲੱਗਦਾ ਕਦੋਂ ਘੰਟਾ ਲੰਘ ਜੇ। ਉਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਉਦੋਂ ਤਾਂ ਐਤਵਾਰ ਦਾ ਇੰਤਜ਼ਾਰ ਹੁੰਦਾ ਸੀ, ਸ਼ਕਤੀਮਾਨ ਆਉਂਦਾ ਹੁੰਦਾ ਸੀ।
ਬਰਾੜ ਸਾਹਿਬ ਟੱਕਰੇ ਨੇ। ਬਰਾੜ ਸਾਹਿਬ, ਇੰਨੀ ਅੱਗ ਅੱਗ ਕਦੋਂ ਕਰਦੇ ਫਿਰਦੇ ਹੋ? ਖੜ ਜਾਓ ਜੀ, ਇੰਨੀ ਅੱਗ ਅੱਗ ਕਰਦੇ ਫਿਰਦੇ ਹੋ, ਕਿੱਧਰੋਂ ਆਏ ਹੋ? ਬਰਾੜ ਸਾਹਿਬ ਜਾ ਕੇ ਆਏ ਜੀ ਹੇਮਕੁੰਟ ਸਾਹਿਬ, ਤੇ ਇਹਨਾਂ ਦੇ ਬਲੌਗ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਕ ਗੱਲ ਹੋਰ ਆ, ਤੁਸੀਂ ਭਾਵੇਂ video ਚੱਲੀ ਜਾਂਦੀ ਚ ਵੇਖ ਲਿਓ, ਤੁਸੀਂ ਨਾ ਹੁਣ ਕੋਈ ਪਹਾੜਾਂ ਲਈ video ਕੱਢ ਲਓ, ਬਰਫ਼ ਜੀ ਪੈਂਦੀ ਵਾਲੀ, ਤੁਹਾਨੂੰ ਐਂ ਲੱਗੂ ਆਹਾ ਹਾ, ਸਕੂਨ ਜਿਹਾ ਮਿਲਦਾ ਮਨ ਨੂੰ। ਬਹੁਤ ਗਰਮੀ ਹੈ ਵਾਕਈ, ਸਹੀ ਗੱਲ ਆ ਬਰਾੜ ਸਾਹਿਬ ਦੀ। ਬਿਸਕੁਟ ਲੈ ਕੇ ਆਏ ਨੇ, ਭੈਣ ਵਰਗੇ ਆਏ ਹੋਏ ਆ। ਅੱਛਾ ਜੀ, ਉਧਰਲੇ ਘਰੋਂ ਤੁਹਾਨੂੰ ਦੱਸਤਾ ਸੀ, ਇੱਕ ਘਰ ਉਧਰ ਆ ਗਿਆ ਸੀ ਤੇ ਇੱਕ ਘਰ ਇੱਧਰ ਆ ਗਿਆ ਸੀਗਾ। ਵਾਹ ਵਾਹ, ਆਉਣ ਸਾਰ ਮਿਲਦੇ ਆ ਆਕਾਸ਼ਦੀਪ ਨੂੰ, ਕਰਾਉਣੇ ਤੁਹਾਡੀ ਗੱਲਬਾਤ। ਤੇ ਇਹ ਘਰ ਵੀ ਦੂਰੀ ਢਾਹ ਕੇ ਪਾਇਆ। ਤੇ ਨਾਲ ਨਾਲ ਇੱਥੇ ਤੁਹਾਨੂੰ ਪਤਾ ਵੀ ਆਕਾਸ਼ਦੀਪ ਸਿੰਘ ਦੂਸਰਾ ਕੰਮ ਵੀ ਕਰਦੇ ਨੇ, ਸ਼ਟਰਿੰਗ ਵਾਲਾ ਸਾਰਾ ਸਾਰਾ ਸਮਾਨ ਤੁਹਾਨੂੰ ਮਿਲਦਾ। ਹੁਣ ਵੱਡੀ ਦੁਕਾਨ ਜਿਹੜੀ ਅੱਡੇ ਤੇ ਪਾ ਰਹੇ ਨੇ। ਸਾਡੇ ਭਾਂਜਾ ਸਾਹਿਬ ਆਏ ਹੋਏ ਨੇ, ਆਓ ਜੀ ਉਰੇ ਆਓ। ਸਤਿ ਸ੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ।
ਠੀਕ ਆ।
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਕਿੱਥੇ ਰਹਿਣ ਲੱਗੇ, ਦਿਖੇ ਨਹੀਂ ਕਦੇ।
ਇੱਥੇ ਹੀ ਆ।
ਅੱਛਾ, ਹੋਰ ਠੀਕ ਹੋ?
ਅੰਦਰ ਹੀ ਪਏ ਆ ਬਈ ਏਸੀ ਦੇ ਬਾਹਰ ਨਿਕਲਦੇ ਨੀ।
ਹਾਂ, ਕਿੰਨਵੀਂ ਕਲਾਸ ਚ ਹੋ ਗਏ ਤੁਸੀਂ?
ਮੈਂ ਛੇਵੀਂ 'ਚ।
ਛੇਵੀਂ ਚ ਹੋ ਗਏ, Very good.
ਬਾਹਰ ਨਹੀਂ ਟੱਪਦੇ।
ਤੇ ਕਿੰਨੀ ਏਜ ਆ ਤੁਹਾਡੀ ਜੀ?
ਮੇਰੀ 12 ਸਾਲ।
12 ਸਾਲ।
ਛੋਟ
12 ਤੇ 6, 6 ਸਾਲਾਂ ਬਾਅਦ ਤੁਹਾਨੂੰ ਅਸੀਂ ਵਿਆਹ ਦਿਆਂਗੇ, ਕੋਈ ਇਤਰਾਜ਼ ਤਾਂ ਨਹੀਂ?
ਇਤਰਾ।
ਪਹਿਲਾਂ ਤੁਹਾਡਾ ਹੋਊਗਾ।
ਆਹਾ, ਬਹੁਤ ਚੰਗਾ ਨਾ ਮੈਂ।
ਹੋਰ ਠੀਕ ਹੋ? ਕੋਈ ਦੋ ਸ਼ਬਦ ਕੁਝ ਕਹਿਣਾ ਚਾਹੁੰਦੇ ਹੋ ਦੇਖਣ ਵਾਲਿਆਂ ਨੂੰ?
ਦੋ ਸ਼ਬਦ ਕਹਦੇ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ, ਦੋ ਹੀ ਆਖੇ, ਵੇਖ ਲਓ। ਬਹੁਤ ਇਮਾਨਦਾਰ ਬੰਦਾ ਜੀ ਸਾਡਾ ਭਾਂਜਾ ਰਣਵੀਰ ਸਿੰਘ ਸਰਾਂ। ਠੀਕ ਹੈ ਸਰਾਂ ਸਾਹਿਬ, ਰੋਟੀ ਪਾਣੀ ਖਾ ਲਿਆ?
ਹਾਂਜੀ।
ਪੱਕਾ? ਜੂਸ ਜੂਸ ਪੀ ਲਿਆ?
ਹਾਂਜੀ।
ਚਲੋ, ਹੋਰ ਠੀਕ ਹੋ? ਅੱਛਾ, ਮੈਨੂੰ ਇੱਕ ਗੱਲ ਹੋਰ ਸਮਝ ਨਹੀਂ ਆਉਂਦੀ ਯਾਰ, Frooti ਤੇ Maaza 'ਚ ਕੀ ਫਰਕ ਹੁੰਦਾ? Frooti ਤੇ Maaza 'ਚ?
ਮਜ਼ਾ ਮਜ਼ਾ ਗਾੜਾ ਹੁੰਦਾ।
ਉਹ Frooti ਹੁੰਦੀ ਆ, Maaza ਹੁੰਦਾ।
आप कहाँ थे ज्ञानी बाबा?
ਆਪਾਂ ਭੀਟੀ ਵਾਲੇ ਆਏ ਹੋਗੇ ਤੇ ਬਾਈ ਮਨਪ੍ਰੀਤ ਦੀ ਦੁਕਾਨ ਤੇ ਨਾ ਅੱਗੇ, ਬਾਈ ਲਾਲੀ ਦੁਕਾਨ ਤੇ ਨਾ ਅੱਗੇ, ਕਿਵੇਂ ਹੋ ਸਕਦਾ? ਪਰ ਕੱਲ ਤਾਂ ਹੈ ਨਹੀਂ ਸੀ, ਅੱਜ ਵੇਹਣੇ ਹੈਗਾ ਕਿ ਹੈ ਨਹੀਂ। ਮੇਰਾ ਯਾਰ ਤਾਂ ਬੈਠਾ ਹੈ। ਖੋਲੋ ਯਾਰ, ਤੁਸੀਂ ਦੁਕਾਨ ਨੂੰ ਲੌਕ ਕਾਹਤੋਂ ਰੱਖ ਦਿੰਦੇ ਲਾ ਕੇ? ਗਰਮੀ ਪਤਾ ਕਿੰਨੀ, ਮੇਰਾ ਤਰਾਹ ਨਿਕਲਿਆ ਪਿਆ। ਓ ਹੋ ਹੋ ਹੋ, ਏਸੀ ਛੱਡ ਯਾਰ, ਪੱਖਾ ਘਟਾ ਮਾੜਾ ਜਿਹਾ। ਹੋਰ ਸੁਣਾਓ? ਮੈਂ ਕਿ ਅੱਖੇ ਟਾਈਮ ਮੈਂ ਕੱਲ ਵੀ ਆਇਆ ਸੀਗਾ ਤੇ ਕੱਲ ਵੀ ਲਾਲੀ ਹੈ ਨਹੀਂ ਸੀ। ਮਨਪ੍ਰੀਤ ਚੱਲ ਹੈ ਨਹੀਂ, ਕੈਨੇਡਾ ਹੈ। ਤੇ ਅੱਜ ਲਾਲੀ ਕਿੱਥੇ ਹੈ?
ਲਾਲੀ ਗਿਆ।
ਅੱਜ ਵੀ ਗਿਆ ਹੈ? ਗਰਮੀ 'ਚ ਵੀ ਨਹੀਂ ਟਿਕਦਾ। ਹੋਰ ਸੁਣਾਓ?
ਠੀਕ ਹੈ।
ਚੜ੍ਹਦੀ ਕਲਾ?
ਵਧੀਆ।
ਕੀ ਰੇਟ ਚੱਲੀ ਜਾਂਦਾ ਸੋਨੇ ਦਾ?
ਲੱਖ।
ਲੱਖ ਨੂੰ? ਓਕੇ।